ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਅੱਜ ਮੌਸਮ ਦੀ ਜਾਣਕਾਰੀ ਦੇ ਰਿਹਾ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਮੌਸਮ 'ਚ ਬਦਲਾਅ ਹੋਇਆ ਔਰ ਲਗਾਤਾਰ ਸੀਤ ਲਹਿਰ ਜਿਹੜੀ ਹੈਗੀ ਆ ਉਹ ਚੱਲਦੀ ਹੋਈ ਨਜ਼ਰ ਆ ਰਹੀ ਆ ਔਰ ਹੱਡ ਚੀਰਵੀਂ ਠੰਡ ਜਿਹੜੀ ਹੈਗੀ ਆ ਉਸ ਤੋਂ ਬਚਣ ਲਈ ਕੀ ਕੀ ਉਪਰਾਲੇ ਕਰਨੇ ਚਾਹੀਦੇ, ਇਸ ਬਾਬਤ ਅਸੀਂ ਸਿਵਲ ਸਰਜਨ ਸਿਵਲ ਹਸਪੀਟਲ ਮੌਜੂਦ ਹੈਗੇ ਆ ਔਰ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਕਿ ਆਖਰਕਾਰ ਕਿੰਨੇ ਦਿਨ ਹੋਰ ਇਹ ਸੀਤ ਲਹਿਰ ਚੱਲੇਗੀ ਔਰ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿਭਾਗ ਅਨੁਸਾਰ ਬਾਰਿਸ਼ ਦੀ ਸੰਭਾਵਨਾ ਵੀ ਹੈਗੀ ਆ। ਔਰ ਡਾਕਟਰ ਸਾਹਿਬ ਨਾਲ ਹੈਗੇ। ਡਾਕਟਰ ਸਾਹਿਬ, ਇੱਕ ਚੀਜ਼ ਦੇਖਣ ਨੂੰ ਆਈ ਹੈਗੀ ਕਿ ਕੁਝ ਲੋਕ ਇਸ ਠੰਡ ਤੋਂ ਬਚਣ ਲਈ ਰਾਤ ਨੂੰ ਸੌਣ ਸਮੇਂ ਅੰਗੀਠੀ ਦੀ ਵਰਤੋਂ ਕਰਦੇ ਆ ਔਰ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਔਰ ਹੋਰ ਕੀ ਕੀ ਉਪਰਾਲੇ ਜਿਹੜੇ ਹੈਗੇ ਕਰਨੇ ਚਾਹੀਦੇ ਲੋਕਾਂ ਨੂੰ ਤਾਂ ਕਿ ਇਸ ਠੰਡ ਤੋਂ ਬਚਿਆ ਜਾ ਸਕੇ?
ਹਾਂਜੀ, ਤੁਸੀਂ ਬਿਲਕੁਲ ਠੀਕ ਕਿਹਾ ਜੀ, ਅੰਗੀਠੀ ਦੀ ਵਰਤੋਂ ਤੋਂ ਬਚਣਾ ਚਾਹੀਦਾ ਹੈ। ਇਹਦੇ ਨਾਲ ਕਮਰਾ ਅਗਰ ਬੰਦ ਹੈ ਤਾਂ ਕਾਰਬਨ ਮੋਨੋਆਕਸਾਈਡ ਨਾਮ ਦੀ ਜ਼ਹਿਰੀਲੀ ਗੈਸ ਇਕੱਠੀ ਹੋ ਜਾਂਦੀ ਹੈ, ਜੋ ਕਿ ਇਨਸਾਨ ਲਈ ਬਹੁਤ ਘਾਤਕ ਹੈ ਅਤੇ ਅਣਸੁਖਾਵੀਂ ਘਟਨਾਵਾਂ ਵੀ ਹੋਈਆਂ, ਅਤੇ ਇਸ ਤੋਂ ਬਚਣਾ ਚਾਹੀਦਾ।
ਜੀ। ਹੂੰ ਹੂੰ
ਹੀਟਰ ਵਗੈਰਾ ਥੋੜ੍ਹਾ ਬਹੁਤ ਬੰਦਾ ਇਨਸਾਨ ਯੂਜ਼ ਕਰ ਸਕਦਾ, ਉਹਦੇ ਨਾਲ ਇੰਨਾ ਖਤਰਾ ਨਹੀਂ ਹੈ। ਇੱਕ ਤਿੰਨ ਲੇਅਰਸ ਦੇ ਵਿੱਚ ਸਿਹਤ ਵਿਭਾਗ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ। ਜਿਵੇਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਵਾਰਮਰ ਵਗੈਰਾ ਮਿਲਦੇ ਨੇ, ਕੈਪਸ ਹੈ ਜਾਂ ਗਰਮ ਜੁਰਾਬਾਂ, ਪੈਂਟਸ ਮਿਲ ਜਾਂਦੀਆਂ ਗਰਮ, ਉਹ ਚੀਜ਼ਾਂ ਦੀ ਵਰਤੋਂ ਨਾਲ ਥੋੜ੍ਹਾ ਆਪਾਂ ਆਪਣੇ ਆਪ ਨੂੰ ਮਹਿਫੂਜ਼ ਰੱਖ ਸਕਦੇ ਹਾਂ ਸਰਦੀ ਤੋਂ। ਅਤੇ ਜਿਵੇਂ ਤੁਸੀਂ ਕਿਹਾ ਕਿ ਕੁਛ ਦਿਨ ਸ਼ੀਤ ਲਹਿਰ ਹਾਲੇ ਚੱਲਣੀ ਹੈ, ਬਾਰਿਸ਼ ਦੇ ਨਾਲ ਕੁਛ ਵਾਇਰਲ ਬਿਮਾਰੀਆਂ 'ਤੇ ਵੀ ਰੋਕ ਲੱਗਦੀ ਹੈ। ਖੁਸ਼ਕ ਠੰਡ ਥੋੜ੍ਹੀ ਜਿਹੀ ਵਾਇਰਲ ਬਿਮਾਰੀਆਂ ਨੂੰ ਵੀ ਵਧਾਉਂਦੀ ਹੈ। ਬਾਕੀ ਗਰਮ ਚੀਜ਼ਾਂ ਪੀਣੀਆਂ ਚਾਹੀਦੀਆਂ, ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਥੋੜ੍ਹਾ, ਔਰ ਲੇਟ ਨਾਈਟ ਬਾਹਰ ਘੁੰਮਣ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਜਦੋਂ ਕਿ ਟੈਂਪਰੇਚਰ ਕਾਫੀ ਘੱਟ ਜਾਂਦਾ।
ਇੱਕ ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੋ ਕਿ ਇਹੋ ਜਿਹੇ ਮੌਸਮ ਦੇ ਵਿੱਚ ਖਾਣ ਪੀਣ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਨੀ ਚਾਹੀਦੀ ਤਾਂ ਕਿ ਇਸ ਮੌਸਮ ਤੋਂ ਕਿਤੇ ਨਾ ਕਿਤੇ ਕੰਟਰੋਲ ਕੀਤਾ ਜਾ ਸਕੇ?
ਇਹਦੇ 'ਚ ਮੈਂ ਪਬਲਿਕ ਨੂੰ ਅਪੀਲ ਕਰੂੰਗਾ ਕਿ ਜਿੱਥੇ ਪੋਸੀਬਲ ਹੋਏ ਤਾਂ ਪਾਣੀ ਥੋੜ੍ਹਾ ਜਿਹਾ ਕੋਸਾ ਕਰਕੇ ਪੀ ਲਿਆ ਜਾਏ, ਠੰਡਾ ਪਾਣੀ ਅਵੋਇਡ ਕੀਤਾ ਜਾਏ। ਬਾਕੀ ਨਿਊਟ੍ਰੀਸ਼ੀਅਸ ਡਾਈਟ ਆਮ ਜੋ ਆਪਾਂ ਲੈਂਦੇ ਹਾਂ, ਦਾਲ ਰੋਟੀ ਸਬਜ਼ੀ, ਉਹ ਲਈ ਜਾਏ ਔਰ late night early morning travel ਨੂੰ ਜਿੱਥੋਂ ਤੱਕ ਹੋ ਸਕੇ ਅਵੋਇਡ ਕੀਤਾ ਜਾਏ।
ਠੀਕ ਹੈ, ਧੰਨਵਾਦ। ਸੋ ਇਹ ਸਨ ਸਿਵਲ ਹਸਪੀਟਲ ਤੋਂ ਸਿਵਲ ਸਰਜਨ ਡਾਕਟਰ, ਜਿਨ੍ਹਾਂ ਨੇ ਕਿ ਖਾਸ ਕਰਕੇ Dainik Savera TV ਨਾਲ ਗੱਲਬਾਤ ਕੀਤੀ ਤਾਂ ਔਰ ਖਾਸ ਕਰਕੇ ਹਦਾਇਤਾਂ ਦਿੱਤੀਆਂ ਕਿ ਹੋ ਸਕਦਾ ਜੇ ਜ਼ਰੂਰੀ ਕੰਮ ਹੈਗੀ ਆ ਤਾਂ ਘਰੋਂ ਨਿਕਲੋ, ਨਹੀਂ ਤਾਂ ਉਸ ਨੂੰ ਅਵੋਇਡ ਕਰੋ ਤੇ ਖਾਣ ਪੀਣ ਦੀਆਂ ਚੀਜ਼ਾਂ, ਖਾਸ ਕਰਕੇ ਜਿਹੜਾ ਪਾਣੀ ਅਸੀਂ, ਕਿਉਂਕਿ ਪਿਆਸ ਲੱਗਦੀ ਆ, ਉਹ ਪਾਣੀ ਜਿਹੜਾ ਪੀਣ ਦੀ ਕੋਸ਼ਿਸ਼ ਕਰੋ ਥੋੜ੍ਹਾ ਜਿਹਾ ਕੋਸਾ ਕਰਕੇ ਠੰਡੇ ਪਾਣੀ ਨੂੰ ਵੀ ਅਵੋਇਡ ਕਰੋ ਔਰ ਗਰਮ ਕੱਪੜੇ ਜਿੰਨੇ ਵੱਧ ਤੋਂ ਵੱਧ ਤੁਸੀਂ ਯੂਜ਼ ਕਰ ਸਕਦੇ ਹੋ, ਉਹ ਕਰ ਸਕਦੇ ਹੋ। ਔਰ ਖਾਸ ਕਰਕੇ ਜਿਹੜੀ ਮੰਦਭਾਗੀ ਘਟਨਾ ਵਾਪਰਦੀਆਂ ਹੈਗੀਆਂ ਅੱਜ ਕੱਲ੍ਹ ਠੰਡ ਦੇ ਮੌਸਮ ਦੇ ਵਿੱਚ, ਕਿਉਂਕਿ ਲੋਕ ਕਈ ਵਾਰ ਦੇਖਿਆ ਗਿਆ ਕਿ ਚੁੱਲ੍ਹੇ ਜਾਂ ਅੰਗੀਠੀਆਂ ਬਾਲ ਕੇ ਸੋ ਜਾਂਦੇ ਨੇ ਔਰ ਉਹਦੇ ਨਾਲ ਦਮ ਘੁੱਟਣ ਦਾ ਵੀ ਆਸਾਰ ਜਿਹੜੇ ਹੈਗੇ ਉਹ ਰਹਿੰਦੇ ਨੇ ਔਰ ਇੱਦਾਂ ਦੀਆਂ ਕਈ ਘਟਨਾਵਾਂ ਸਾਹਮਣੇ ਵੀ ਆਈਆਂ ਨੇ। ਔਰ ਇਹਨਾਂ ਵੱਲੋਂ ਇਹ ਵੀ ਹਦਾਇਤ ਦਿੱਤੀ ਗਈ ਕਿ ਕੋਸ਼ਿਸ਼ ਕਰੋ ਕਿ ਜਿਹੜੀਆਂ ਅੰਗੀਠੀਆਂ ਜਾਂ ਚੁੱਲ੍ਹੇ ਹੈਗੇ ਆ, ਉਹਨਾਂ ਨੂੰ ਅਵੋਇਡ ਕਰੋ ਤਾਂ ਕਿ ਇਹ ਮੰਦਭਾਗੀਆਂ ਘਟਨਾਵਾਂ ਤੋਂ ਜਿਹੜਾ ਬਚਿਆ ਜਾ ਸਕੇ ਤੇ ਆਪਣੇ ਬੱਚਿਆਂ ਨੂੰ ਵੀ ਬਚਾਇਆ ਜਾ ਸਕੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.